ਸੰਤ ਮਤਾਬ ਸਿੰਘ ਜੀ ਸਨ ਇੱਕ ਬਜ਼ੁਰਗ, ਇੱਕ ਰਾਜਾ ਸੀ ਮਾਰਵਾੜੀਆ, ਉਹ ਕਹਿੰਦਾ ਜੀ ਮੈਂ 1 ਲੱਖ ਰੁਪਇਆ ਭੇਟਾ ਕਰਨਾ ਹੈ, ਪਰ ਉਹ ਸੰਤ ਦੀ ਭੇਟਾ ਕਰਨਾ ਹੈ ਜਿਹਦੇ ਨਾਲ ਬੋਲੇ ਚਾਲੇ ਤੋਂ ਬਿਨਾਂ ਦਰਸ਼ਨ ਕਰਨ ਨਾਲ ਹੀ ਮਨ ਠੰਡਾ ਹੋ ਜੇ। ਸੰਤਾਂ ਨੇ ਦੱਸਿਆ ਵੀ ਇੱਕ ਬਾਬਾ ਮਤਾਬ ਸਿੰਘ ਜੀ ਹੈ, ਭਜਨਾਨੰਦੀ ਹੈ, ਚਲੋ ਉਹਨਾਂ ਦਰਸ਼ਨ ਕਰੋ। ਨਿਰਮਲ ਅਖਾੜਾ ਜਿੱਥੋਂ ਬੱਝਾ ਹੈ, ਇਹ ਸਾਧ ਸੰਗਤ ਜੀ 1935 ਦੇ ਵਿੱਚ ਨਿਰਮਲ ਅਖਾੜਾ ਬੱਝਾ ਹੈ। 30 ਦੇ ਵਿੱਚ ਸੰਤ ਮਤਾਬ ਸਿੰਘ ਜੀ ਦੇ ਉਸ ਰਾਜੇ ਨੂੰ ਮਾਰਵਾੜੀਏ ਨੇ ਦਰਸ਼ਨ ਕੀਤੇ ਸਨ, ਇਹ ਬਿਕਰਮੀ ਸੰਮਤ ਵਿੱਚ। ਉਸ ਵਕਤ ਸਾਧ ਸੰਗਤ ਜੀ ਜਦੋਂ ਬਾਬੇ ਮਤਾਬ ਸਿੰਘ ਜੀ ਬੈਠੇ ਸਨ ਭਜਨਾਨੰਦੀ, ਇਹ ਰਾਜਾ ਕੋਲੇ ਆਇਆ, ਇਹਦਾ ਚਿੱਤ ਠੰਡਾ ਹੋ ਗਿਆ, ਫੁਰਨੇ ਸਾਰੇ ਮਿਟ ਗਏ। ਆਪ ਜਿਹੜਾ ਜਾਪ ਕਰਦੇ ਸੀ ਵਾਹਿਗੁਰੂ ਦਾ, ਇਹਦੇ ਰਾਜੇ ਦੇ ਅੰਦਰ ਪ੍ਰਵਾਹ ਚੱਲ ਪਿਆ ਆਪੇ। ਜੋ ਚੱਲ ਪਿਆ ਕਹਿੰਦੇ ਹਾਂ ਠੀਕ ਹੈ। ਲੱਖ ਰੁਪਇਆ ਭੇਟਾ ਕੀਤਾ, ਸੰਤਾਂ ਨੇ ਲਿਆ ਨਾ। ਜੋ ਨਾ ਲਿਆ ਉਹ ਕਹਿੰਦਾ ਮੈਂ ਤਾਂ ਚੱਕਣਾ ਨਹੀਂ, ਕਹਿੰਦੇ ਅਸੀਂ ਵੀ ਨਹੀਂ ਲੈਣਾ। ਫਿਰ ਨਿਰਮਲਿਆਂ ਸੰਤਾਂ ਨੇ ਉਸ ਵੇਲੇ ਕਿਹਾ ਵੀ ਇਹ ਨਿਰਮਲ ਅਖਾੜਾ ਜਿਹੜਾ ਬਣਾਉਣ ਵਾਸਤੇ ਯਤਨ ਕਰੋ। ਹੋਰ ਰਾਜਿਆਂ ਨੇ, ਪਟਿਆਲੇ ਵਾਲੇ ਨੇ, ਨਾਭੇ ਵਾਲੇ ਨੇ, ਦੋ ਦੋ ਪਿੰਡ, ਤਿੰਨ ਤਿੰਨ ਪਿੰਡ ਫਰੀਦਕੋਟੀਏ ਨੇ ਸਾਰਿਆਂ ਨੂੰ ਦਿੱਤੇ, ਹੋਰ ਮਾਰਵਾੜੀਆਂ ਨੂੰ ਵੀ ਦਿੱਤੇ। ਉਦੋਂ ਇਹ ਨਿਰਮਲ ਅਖਾੜਾ ਬੱਝਾ ਸੀ। ਇਸ ਪ੍ਰਕਾਰ ਸਾਧਾਂ ਦਾ ਜਿਨ੍ਹਾਂ 'ਚ ਨਿਯਮ ਸੀ ਵੀ ਪੰਜ ਕਕਾਰ ਦੀ ਰਹਿਤ ਰੱਖਣ ਵਾਲਾ ਭੰਡਾਰੀ ਤੇ ਕੁਠਾਰੀ ਤੇ ਮਹੰਤ ਹੋਵੇ। ਇਹ ਦੇਸ਼ ਸੰਗ ਵਿਚਰਨੇ ਕਰਕੇ ਇਹਨਾਂ ਨੂੰ ਵਿਗੜ ਕੇ ਆਪਦੇ ਕਖਾਏ ਬਸਤਰ ਕਰ ਲਏ ਤੇ ਕਹਾਈਆਂ ਪਾ ਲਈਆਂ। ਉਸ ਵਿੱਚ ਇਸ ਤਰ੍ਹਾਂ ਨਿਯਮ ਸੀ ਰੱਖਣ ਦਾ। ਹਾਂਜੀ।